ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਥੀਓ ਭਲੀ ਭਾਂਤ ਜਾਣਦੇ ਹੋ ਕਿ ਆਪਣੇ ਪੰਜਾਬ ਦੇ ਅੰਦਰ ਕੁਝ ਜ਼ਿਲ੍ਹਿਆਂ 'ਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਏ ਨੇ, ਪਾਣੀ ਦੀ ਵੱਡੀ ਮਾਰ ਪੈ ਰਹੀ ਹੈ, ਫਸਲਾਂ ਡੁੱਬ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਤੇ ਰਾਸ਼ਨ ਪਾਣੀ ਤੋਂ ਵੀ ਆਵਾਜ਼ਾਰ ਹੋ ਗਏ, ਡੰਗਰ ਦੇ ਤੂੜੀ ਤੰਦ ਤੋਂ ਆਵਾਜ਼ਾਰ ਹੋ ਗਏ ਸਾਥੀ ਸਾਡੇ। ਆਓ ਆਪਾਂ ਵੱਡੇ ਪੱਧਰ ਤੇ ਆਪਣੇ ਇਲਾਕੇ ਦੇ ਵਿੱਚੋਂ ਰਾਸ਼ਨ ਪਾਣੀ ਲੈ ਕੇ ਉੱਥੇ ਪਹੁੰਚਾਈਏ, ਆਪਣੇ ਭਰਾਵਾਂ ਦੀ ਮਦਦ ਕਰੀਏ। ਜਿੰਨਾ ਹੋ ਸਕਦਾ ਹੈ ਆਪਾਂ ਤਗੜੇ ਹੋ ਕੇ ਛੇਤੀ ਤੋਂ ਛੇਤੀ ਉੱਥੇ ਪਹੁੰਚਾਓ, ਤਾਂ ਹੀ ਇਸ ਮੁਸੀਬਤ ਦਾ ਟਾਕਰਾ ਕੀਤਾ ਜਾ ਸਕਦਾ ਹੈ, ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ, ਜਿਹੜੇ ਸਾਡੇ ਸਾਥੀ ਉੱਥੇ ਮੁਸੀਬਤ 'ਚ ਘਿਰੇ ਹੋਏ ਨੇ। ਆਓ ਸਾਰੇ ਆਪਾਂ ਤਗੜੇ ਹੋ ਕੇ ਅੱਗੇ ਲੱਗੀਏ ਤੇ ਰਾਸ਼ਨ ਪਾਣੀ ਤੱਕ ਉਹਨਾਂ ਤੱਕ ਪਹੁੰਚਾਉਣ ਦਾ ਯਤਨ ਕਰੀਏ। ਜਦੋਂ ਆਪਾਂ ਨੂੰ ਮੁਸੀਬਤ ਪਈ ਸੀ ਪਿਛਲੇ ਸਮੇਂ 'ਚ, ਉਸ ਟਾਈਮ ਵੀ ਉਸ ਏਰੀਏ ਨੇ ਵੱਡੇ ਪੱਧਰ ਦੇ ਉੱਤੇ ਆਪਣੇ ਇਲਾਕੇ ਦੇ ਵਿੱਚ ਆ ਕੇ ਆਪਣੀ ਮਦਦ ਕੀਤੀ ਸੀ। ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਉਹ ਟਰਾਲੀਆਂ ਪੱਠਿਆਂ ਦੀਆਂ, ਰਾਸ਼ਨ ਪਾਣੀ ਲੈ ਕੇ ਪਹੁੰਚੇ ਸੀ। ਅੱਜ ਆਪਣਾ ਵੀ ਫਰਜ਼ ਹੈ, ਆਪਾਂ ਵੀ ਉਸੇ ਤਰ੍ਹਾਂ ਵੱਡੇ ਪੱਧਰ ਤੇ ਆਪਣੇ ਭਰਾਵਾਂ ਦੀ ਮਦਦ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜ਼ਿਆਦਾਤਰ ਖਾਸ ਕਰਕੇ ਮੈਂ ਹਲਕੇ ਸਨੌਰ ਨੂੰ ਅਪੀਲ ਕਰਦਾ ਕਿ ਹਲਕੇ ਸਨੌਰ ਦੇ ਵਿੱਚ ਵੱਡੇ ਪੱਧਰ ਤੇ ਉਸ ਟਾਈਮ ਉਹ ਰਾਸ਼ਨ ਲੈ ਕੇ ਪਹੁੰਚੇ ਹਨ ਸਾਡੇ ਸਾਥੀ। ਆਓ ਆਪਾਂ ਵੀ ਹੰਭਲਾ ਮਾਰੀਏ ਤੇ ਵੱਡੇ ਪੱਧਰ ਤੇ ਆਪਾਂ ਰਾਸ਼ਨ ਲੈ ਕੇ ਆਪਣੇ ਸਾਥੀਆਂ ਤੱਕ ਪਹੁੰਚਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।